कि सभी लोग परेशान हैं, उनकी आमदनी घट रही है, कीमतें बढ़ रहे हैं। ये किसके राज में हुआ? बोलिए, किसके राज में हुआ? ये तो बीजेपी के राज में। और दूसरी चीज मैं आपको याद दिलाना चाहता हूं कि उन्होंने दो हज़ार चौदह में हुकूमत में आने से पहले ये कहा था कि मैं अगर इस देश का प्रधानमंत्री बनूंगा तो काला धन स्विस बैंक से लाके आपको पंद्रह पंद्रह लाख दूंगा। बोला या नहीं? नहीं बोला। आए पैसे? नहीं आए। तो मोदी जी ने झूठ बोला, झूठ बोला, सही बोला? झूठ बोला।
ਨੈਸ਼ਨਲ ਕਾਂਗਰਸ। ਸਾਥੀਓ, ਦੋਵੇਂ ਹੱਥ ਖੜੇ ਕਰਕੇ ਨਾਰੇ ਲਾਣੇ ਆਪਾਂ ਦੋ। Indian National Congress, Indian National Congress. ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਸ਼੍ਰੀ ਰਾਹੁਲ ਗਾਂਧੀ, ਸ਼੍ਰੀ ਰਾਹੁਲ ਗਾਂਧੀ, ਸ਼੍ਰੀਮਤੀ ਸੋਨੀਆ ਗਾਂਧੀ, ਪ੍ਰਿਯੰਕਾ ਵਾਡਰਾ ਜੀ, ਇੰਡੀਅਨ ਨੈਸ਼ਨਲ ਕਾਂਗਰਸ। ਇੱਕ ਵਾਰੀ ਸਾਰਿਆਂ ਨੂੰ ਬੇਨਤੀ ਕਰੂੰਗਾ, ਖੜੇ ਹੋ ਕੇ ਤਾਲੀ ਮਾਰ ਦਿਓ। ਖੜਗੇ ਸਾਹਿਬ ਸਟੇਜ ਤੇ ਆ ਚੁੱਕੇ ਆ। ਸਾਰਿਆਂ ਨੇ ਖੜੇ ਹੋ ਕੇ ਸਵਾਗਤ ਕਰਨਾ, ਤਾਂ ਜੋ ਪਤਾ ਲੱਗੇ ਕਿ ਪੰਜਾਬ ਦੇ ਲੋਕ ਸਾਡੇ ਵਿੱਚ ਆਏ ਹੋਏ ਮਹਿਮਾਨ ਦਾ। ਸ਼੍ਰੀ ਰਾਹੁਲ ਗਾਂਧੀ।
ਗੱਲ ਸੁਣ ਲਓ।
ਕੋਈ ਕਿ ਚਾਰ ਤਰੀਕ ਨੂੰ ਪੰਜਾ ਪੰਜਾ ਹੋ ਜਾਏਗੀ। ਤੁਹਾਡਾ ਬਹੁਤ ਧੰਨਵਾਦ। ਸਾਰੀ ਸੰਗਤ ਹੱਥ ਖੜੇ ਕਰਾਓ। ਤੁਹਾਡਾ ਬਹੁਤ ਧੰਨਵਾਦ। ਮੈਂ ਦੁਬਾਰਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਤੁਹਾਨੂੰ ਜੀ ਆਇਆਂ ਕਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਜਿਹੜੇ ਸਾਥੀ ਹੁਣ ਪੰਡਾਲ ਦੇ ਬਾਹਰ ਖੜੇ ਆ, ਚੌਪੜ ਲਹਿੰਦਾ ਵੇਖ ਲਿਆ ਤੁਸੀਂ, ਹੁਣ ਇਹਦੇ ਨਾਲ ਨਾਲ ਖੜ ਜਾਓ, ਚਾਹੇ ਧੁੱਪ ਹੈ ਚਾਹੇ ਛਾਂ ਹੈ, ਜਿੱਥੇ ਜਗ੍ਹਾ ਮਿਲਦੀ ਉੱਥੇ ਆ ਜਾਓ, ਕਿਉਂਕਿ ਇੱਕ ਦੋ ਮਿੰਟਾਂ ਵਿੱਚ ਹੀ ਆਪਣੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਜੀ ਸਟੇਜ ਤੇ ਪਹੁੰਚਣ ਵਾਲੇ ਆ। ਸੋ ਸਾਥੀਓ, ਆਪਣੇ ਕੋਲੇ ਹੁਣ ਮੌਕਾ ਆਇਆ, ਦਸ ਸਾਲ ਤੋਂ ਦੇਸ਼ ਵਿੱਚ ਜਿਹੜੀ ਇਹ ਸਰਕਾਰ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ, ਇਹ ਸਾਨੂੰ ਵੰਡ ਕੇ, ਸਾਨੂੰ ਭਰਾ ਨੂੰ ਭਰਾ ਨਾਲ ਲੜਾ ਕੇ ਸਰਕਾਰ ਚਲਾ ਰਿਹਾ। ਇਸ ਵੇਲੇ ਆਪਣੇ ਕੋਲੇ ਮੌਕਾ ਹੈ, ਇਹ ਖੁੰਝਣਾ ਨਹੀਂ ਚਾਹੀਦਾ, ਨਹੀਂ ਤਾਂ ਆਪਣੇ ਕੋਲ ਇਹ ਵੀ ਅਧਿਕਾਰ ਵੋਟ ਪਾਉਣ ਦਾ ਵੀ ਖੋਹ ਲੈਣਗੇ, ਸਾਡਾ ਸੰਵਿਧਾਨ ਵੀ ਬਦਲ ਦੇਣਗੇ। ਇੱਕੋ ਇੱਕ ਪਾਰਟੀ ਹੈ ਪੰਜਾਬ ਅੰਦਰ ਜਿਹੜੀ ਸਾਰੇ ਲੋਕਾਂ ਨੂੰ, ਹਿੰਦੁਸਤਾਨ 'ਚ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਮੀਰ, ਗਰੀਬ, ਕਿਸੇ ਜਾਤੀਵਾਦ ਤੇ ਵੋਟ ਨਹੀਂ। ਸੈਕੂਲਰ ਪਾਰਟੀ ਇੱਕੋ ਇੱਕ ਹੈ ਹਿੰਦੁਸਤਾਨ ਦੀ, ਜਿਹਦਾ ਆਜ਼ਾਦੀ ਵਿੱਚ ਇੰਨਾ ਯੋਗਦਾਨ ਹੈ। ਤੇ ਆਪਾਂ ਹੁਣ ਮੌਕਾ ਗਵਾਉਣਾ ਨਹੀਂ, ਕਿਤੇ ਗਲਤ ਰਸਤੇ ਨਹੀਂ ਜਾਣਾ। ਇੱਕੋ ਇੱਕੋ ਇੱਕ ਪਾਰਟੀ ਹਿੰਦੁਸਤਾਨ ਦੀ ਕਾਂਗਰਸ ਪਾਰਟੀ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਆਪਸ ਵਿੱਚ ਭਾਈ। ਤਾਂ ਮੌਕਾ ਹੁਣ ਆਪਾਂ ਗਵਾਉਣਾ ਨਹੀਂ। ਇੱਕ ਤਰੀਕ ਨੂੰ ਬੀਬੀ ਅਮਰਜੀਤ ਕੌਰ ਸਾਹਿਬ ਨੂੰ ਇੱਥੋਂ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ ਔਰ ਹਿੰਦੁਸਤਾਨ ਦੇ ਵਿੱਚ ਰਾਹੁਲ ਗਾਂਧੀ ਦੀ ਅਗਵਾਈ ਵਿੱਚ ਜੋ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਉਹਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਉਣਾ। ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਵਿੱਚ।